ਤੁਸੀਂ
ਇਹ ਕੰਮ ਕਰ ਰਹੇ ਸੀ ਵੀਰਾ, ਕਾ ਖੁਰਚੀ ਰੇਤੀ ਰੇਗਾ ਦਾ ਕੰਮ ਸੀ ਸਾਡਾ।
ਅੱਛਾ, ਕਿਹੜੀ ਜਗ੍ਹਾ ਤੋਂ?
ਹਾਂ। ਬਿਸ਼ਨਪੁਰਾ ਵੀਰੇ, ਬਿਸ਼ਨਪੁਰਾ।
ਸਾਰੇ ਬਿਸ਼ਨਪੁਰੇ ਤੋਂ?
ਹਾਂ ਵੀਰੇ, ਬਿਸ਼ਨਪੁਰੇ ਦੇ ਵੀਰੇ ਸਾਰੇ।
ਕੀ ਹੈ
ਕੀ ਹੋਇਆ ਕੀ ਹੈ ਜੀ ਇਹ? ਟਰਾਲਾ ਚੜਾਇਆ ਵੀਰੇ ਉਹਨੇ, ਕੱਟ ਮਾਰ ਕੇ ਚੜਾਇਆ ਸਾਡੇ ਉੱਤੇ।
ਤੁਸੀਂ ਕੰਮ ਕਰ ਰਹੇ ਸੀ?
ਹਾਂ, ਕੰਮ ਕਰ ਰਹੇ ਸੀ ਵੀਰੇ ਅਸੀਂ ਕੰਮ।
ਕਿਹਦੇ ਕਿਹਦੇ ਉੱਪਰ ਜਿਹੜੇ ਬੰਦੇ ਸੀਗੇ ਜੀ ਉਹ?
ਹਾਂ, ਤਿੰਨ ਬੰਦੇ ਨੇ ਵੀਰੇ, ਇੱਕ ਬੁੜੀ ਹੈਗੀ ਸਾਡੇ ਨਾਲ ਦੀ, ਚਾਰ ਜਣੇ ਨੇ ਸਾਡੇ, ਚਾਰ ਜਣੇ।
ਅਸੀਂ ਤਾਂ ਪਰਾਂ ਬੈਠੇ ਤੇ
ਸਾਨੂੰ ਤਾਂ ਛੇ ਮਹੀਨੇ ਹੋ ਗਏ ਤੇ ਘਰੇ ਬੈਠੇ ਸੀ, ਅੱਜ ਸਾਡਾ ਕੰਮ ਚਲਾ ਸੀ, ਅੱਜ ਸਾਡੇ ਨਾਲ ਇਹ ਬਣ ਗਈ ਵੀਰੇ ਸਾਡੀ।
ਇਹ ਤੁਸੀਂ ਆਪਣਾ ਉਹਦਾ ਮਨਰੇਗਾ 'ਚ ਆਏ?
ਹਾਂ ਵੀਰੇ, ਨਰੇਗਾ ਦੇ ਕੰਮ 'ਚ ਆਈਆਂ ਵੀਰੇ ਅਸੀਂ ਅੱਜ।
ਬਿਸ਼ਨਪੁਰੇ ਤੋਂ?
ਹਾਂ ਵੀਰੇ, ਬਿਸ਼ਨਪੁਰਾ ਦਾ ਕਾਲਗੜਾ ਵੀਰੇ, ਬਿਸ਼ਨਪੁਰਾ ਕਾਲ।
ਕਿੰਨੇ ਪਰਿਵਾਰ ਨੇ?
ਐ ਵੀਰੇ?
ਅਲੱਗ ਕਿੰਨੇ ਪਰਿਵਾਰਾਂ ਦੇ ਮੈਂਬਰ ਨੇ?
ਉਹ ਚਾਰ ਮ- ਘਰਾਂ ਦੇ ਨੇ ਵੀਰੇ।
ਅਲੱਗ-ਅਲੱਗ ਘਰਾਂ ਦੇ?
ਹਾਂ, ਅਲੱਗ ਅਲੱਗ ਘਰਾਂ ਦੇ ਨੇ ਵੀਰੇ।
ਬਿਸ਼ਨਪੁਰੇ ਦੇ ਹੀ ਨੇ?
ਹਾਂ, ਸਾਰੇ ਬਿਸ਼ਨਪੁਰੇ ਦੇ, ਸਾਡੀ ਗਲੀ ਦੇ ਨੇ ਵੀਰੇ ਸਾਰੇ। ਇੱਕ ਹਾਂ, ਸਾਰੇ ਕੰਮ ਕਰਦੇ ਸੀ ਵੀਰੇ ਲਾਲੇ ਅਸੀਂ।
ਨਾਲ ਹੀ ਕੰਮ ਕਰ ਰਹੇ ਸੀ?
ਆ ਸਾਡੀ ਆਓ ਆ ਗਈ ਲੀਡਰ
ਚਾਰਾਂ ਦੇ ਉੱਪਰ ਚੜ ਗਿਆ ਹੈ ਜੀ?
ਹਾਂ ਜੀ, ਚਾਰਾਂ ਦੇ ਵੀਰਾਂ ਦੇ ਬਹਿ ਕੰਮ ਕਰਦੇ ਤੇ ਸਾਨੂੰ ਸਾਰਿਆਂ ਨੂੰ ਮਾਰ ਕੇ ਜਾਂਦਾ ਵੀਰੇ ਉਹ ਤਾਂ। ਹਾਂ, ਉਹ ਤਾਂ ਅਸੀਂ ਭੱਜ ਭੱਜ ਕੇ ਪਰਾਂ ਹੋ ਗਏ ਬਿਰਧ ਦੀ ਵੀਰੇ, ਜਦ ਇਹਨਾਂ ਤੋਂ ਹੋਇਆ ਨਹੀਂ ਗਿਆ ਵਿਚਾਰਿਆਂ ਤੋਂ। ਹਾਂ ਹਾਂ ਹਾਂ।
ਇਹੀ ਗ- ਟਰੱਕ ਇਹੀ ਹੈ?
ਹਾਂ ਵੀਰੇ, ਟਰੱਕ ਆਇਆ, ਡਰਾਈਵਰ ਭੱਜ ਗਿਆ ਵੀਰੇ।
ਮਿਲੀ ਹੈ ਪਿੰਡ ਦੇ, ਜਾਣੀ ਕਿ ਜਿਹੜੇ ਬੰਦੇ ਨੇ ਮੇਰੇ ਪਿੰਡ ਦੇ ਨੇ ਸਾਰੇ, ਵੀ ਇਹ ਆਪਦਾ ਮਨਰੇਗਾ ਮਜ਼ਦੂਰ ਚ ਜਾਣੀ ਕਿ ਉਹ ਦਿਹਾੜੀ ਕਰਦੇ ਸੀਗੇ।
ਓਏ ਇੱਧਰ ਭਾਗੀਆਂ ਕਹਿੰਦੇ ਅਸੀਂ ਇੱਧਰ।
ਦੁਪਹਿਰ ਦੇ ਟਾਈਮ ਇਹ ਖਾਣਾ ਖਾਣ ਵਾਸਤੇ ਸਾਈਡ ਤੇ ਬੈਠੇ ਸੀਗੇ, ਜੋ ਪਤਾ ਲੱਗਿਆ ਵੀ ਬੈਠੇ ਬੰਦਿਆਂ ਦੇ ਉੱਪਰ ਆ ਕੇ ਟਰੱਕ ਚੜਾਤਾ।
ਕਿੰਨੇ ਬੰਦਿਆਂ ਦੀ ਡੈਥ ਹੋ ਗਈ ਜੀ?
ਇਹ ਚ ਐਟ the spot ਤਿੰਨ ਬੰਦੇ ਤੇ ਇੱਕ ਔਰਤ ਦੀ ਡੈਥ ਹੋ ਗਈ ਹੈ ਜੀ।
ਸਾਰੀ ਬਿਸ਼ਨਪੁਰੇ ਦੇ?
ਇਹ ਸਾਰੇ ਹੀ ਬਿਸ਼ਨਪੁਰਾ ਪੰਚਾਇਤ ਦੇ ਨੇ ਜੀ। ਹੈ ਜੀ? ਹਾਂ ਜੀ ਹਾਂ, ਇੱਕ ਤਾਂ ਜਰਨੈਲ ਸਿੰਘ ਜੈਲਾ ਜੀ, ਇੱਕ ਹਰਪਾਲ ਸਿੰਘ ਪਾਲਾ ਜੀ, ਇੱਕ ਛੋਟਾ ਸਿੰਘ ਪੁਰੀ ਹੈ ਜੀ, ਇੱਕ ਗੁਰਦੇਵ ਕੌਰ ਹੈ ਜੀ।
ਆਇਆ ਜੀ ਮੌਕੇ ਤੇ, ਹੁਣੇ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕੋਈ ਨਰੇਗਾ ਵਾਲੇ ਚਾਰ ਜਣੇ ਕੰਮ ਕਰ ਰਹੇ ਸੀ, ਸਾਈਡ ਤੇ ਉੱਤੇ ਉੱਤੇ ਆ ਕੇ ਉਹ ਟਰੱਕ ਚੜ ਗਿਆ ਤਾਂ ਜਿਨ੍ਹਾਂ ਨਾਲ ਚਾਰ ਜਣਿਆਂ ਦੀ ਚਾਰ ਕੈਜੂਅਲਿਟੀਜ਼ ਹੋਈਆਂ ਨੇ ਤੇ ਮੌਕੇ ਤੇ ਆਇਆ ਜੀ, ਇਸ ਤੋਂ ਬਾਅਦ ਦੇਖਦੇ ਹਾਂ ਸਾਰਾ ਕੰਮ ਕਰ।
ਸਰ, ਉਹ ਟੈਂਪੂ ਚਾਲਕ ਭੱਜ ਗਿਆ ਜੀ, ਜੇ ਪਤਾ ਲੱਗਿਆ ਹੋਵੇ ਉਹ ਅੱਗੇ?
ਨਹੀਂ ਨਹੀਂ, ਉਹ ਟੈਂਪੂ ਵੀ ਖੜਾ ਜੀ ਤੇ ਚਾਲਕ ਵੀ ਕਵਰ ਹੈ।